पंद्रह सौ 1500 आ पंद्रह सौ मुलाजिम साटा साडिया तीयों भेन जसबेंड नी है कहता भा नी है कथू रोटी खाड़े ਮਹਾਜਤ ਦੀ 12-13 ਹਜ਼ਾਰ ਬੇਦਰਖਵਾ ਯਾਰ ਜੇ ਸਰਕਾਰ 12-13 ਹਜ਼ਾਰ ਨਹੀਂ ਦੇ ਸਕਦੀ ਜਿਹੜੇ ਅੰਦਰ ਪੀਪੀ ਮੈਚੇ ਬੈਠੇ ਆ 20-25-25 ਹਜ਼ਾਰ ਰੁਪਏ ਕਿਉਂ ਲੈ ਰਹੇ ਆ ਮੈਨੂੰ ਐਸੀ ਦਾ ਜਵਾਬ ਚਾਹੀਦਾ 90 ਲੱਖ ਰੁਪਏ 90 ਲੱਖ ਰੁਪਏ ਬਜਟ ਆ ਰਿਹਾ ਮਹੀਨੇ ਦਾ 90 ਲੱਖ ਰੁਪਏ ਅਸੀਂ ਇੱਕ ਸਾਲ ਇੱਕ ਸਾਲ ਹੋ ਗਿਆ ਦਰਦ ਦਰਦ ਕੇ ਖਾਂਦੇ ਆ ਸਾਨੂੰ ਇੱਕ ਬੰਦਾ ਦੱਸ ਦੇ ਜਿੰਨੇ ਸੜਨਾ ਮੋੜਨਾ ਮੋੜਾ ਲਾਇਆ ਜੇ ਸਾਡੇ ਅੱਜ ਮੋੜਨਾ ਮੋੜਾ ਲਾ ਲਿਆ ਤੇ ਕੀ ਗੱਲੋਂ ਕੋਈ ਤਕਲੀਫ ਹੋ ਗਈ ਆ ਦੇਖੋ ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹੀਦਾ ਤੇ ਉਹ ਬਾਹਰ ਸੀਗਾ ਉਹਨਾਂ ਦੇ ਕੰਮ 'ਚ ਖੱਲਲ ਪਾਉਣਾ ਪਰ ਜੇ ਮਤਲਬ ਫਿਰ ਵੀ ਇਹ ਕਾਨੂੰਨ ਦੇ ਅਨਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ ਆਪਣੀ ਨੌਕਰੀ ਮੰਗਣ ਲਈ ਆਏ ਨੇ ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ ਉਹ ਲੋਕਾਂ ਦਾ ਗੁੱਸਾ ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾਰਾ ਚੰਗਾ ਨਹੀਂ ਬੋਲਣਾ ਕਿਸੇ ਦੇ ਨਾਲ ਕੋਹ ਚਲਾਕੀ ਨਹੀਂ ਕਰਨੀ ਚਾਹੀਦੀ ਬਿਲਕੁਲ ਸ਼ਾਂਤਮਈ ਤੁਸੀਂ ਮੈਨੂੰ ਦੱਸ ਦਿਓ ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ ਇਹਨਾਂ ਲੋਕਾਂ ਨੂੰ ਤੁਸੀਂ ਇੱਥੇ ਮਿਲ ਰਹੇ ਹੋ ਇਹਨਾਂ ਲੋਕ ਕੀ ਵਿਰੋਧ ਹੋਇਆ ਜਾਣਬੁੱਝ ਕੇ ਕੀਤਾ ਗਿਆ ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕੱਢ ਸਕਦੇ ਹੋ ਮੇਰੇ ਨਾਲ ਮੇਰੇ ਨਾਲ ਕੋਈ ਗਰੀਬਾਂ ਜਦੋਂ ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ ਤੁਸੀਂ ਆਪਣਾ ਮੰਚ ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ ਉਹ ਲੋਕ ਝੋਲੀ ਅੱਡ ਕੇ ਭੀਗ ਲੱੜ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰ ਗਾਲਾਂ ਜਿੰਨੇ ਵੀ ਗੱਡੀਆਂ ਜੀ ਜੇ ਹੱਥ ਚਲਾਕੀ ਹੋਈ ਆ ਤੇ ਬੇਹੱਦ ਮੰਦ ਭੱਜ ਮੈਂ ਸਰਜੀਤ ਇੱਕ ਸਾਥ ਤੁਸੀਂ ਦਰਦ ਦਰਦ ਕੇ ਖਾ ਰਹੇ ਆ ਕੋਈ ਐਮਐਲ ਨਹੀਂ ਕੋਈ ਐਮਪੀ ਨਹੀਂ ਕੋਈ ਫੈਕਟਰੀ ਨਹੀਂ ਕੋਈ ਚੀਫ ਫੈਕਟਰੀ ਨਹੀਂ ਸਾਡੇ ਕੋਲ ਰੈਡਲ ਪ੍ਰੂਫ ਹੈ ਕੱਲੇ ਕੱਲੇ ਨੂੰ ਅਸੀਂ ਲੈਟਰ ਦੇ ਕੇ ਆਏ ਸਾਡੀ ਸੁਣਵਾਈ ਨਹੀਂ ਹੋਈ ਪਰ ਅਸੀਂ ਆਪ ਜਾ ਕੇ ਮਨਾ ਜੀ ਕੋ ਗਏ ਆ ਕੋਈ ਮੰਨਦੀ ਸਾਡੀ 2 ਵਜੇ ਤੱਕ ਨੋਮਤ ਆ ਗਈ 2 ਵਜੇ ਤੱਕ ਇਸ ਘਰ ਕੋ ਨੋਮਤ ਆਈ ਕਿਉਂਕਿ ਜਿਵੇਂ ਮੰਨਦੀ ਸਾਡੇ ਹੱਕ ਚ ਖਲੋਤੇ ਆ 1500 ਰੁਜ਼ਗਾਰ ਆ 1500 ਮਜ਼ਦਮ ਸਾਡਾ ਸਾਡੀਆਂ ਧੀਆ ਪੜਨਾ ਜਿਲਾਂ ਦੇ ਹਸਬੰਡ ਨਹੀਂ ਹੈਗੇ ਕਿਹਦਾ ਭਰਾ ਨਹੀਂ ਹੈਗਾ ਉਹ ਕਿੱਥੋਂ ਰੋਟੀ ਖਾਣਗੇ ਕਿਤੋਂ ਹਾਂਜੀ ਮੈਂ ਵੀ ਆਤੀ ਸੋਲੋ ਜੇ ਮੰਗਾ ਜਾਏ ਪਰ ਇਹ ਹਲਾਜਾਏ ਭਾਜੀ ਜਿਹੜਾ ਦੋ ਹੋਇਆ ਉਹ ਹਲਾਜਾਏ ਸੀਗੇ ਜੋ ਉਹਨਾਂ ਨੇ ਬੋਲਿਆ ਉਹ ਜਰਸੀ ਕੇ ਪਰ ਆਪਾਂ ਫਿਰ ਵੀ ਆਪ ਨੂੰ ਫੜ ਕੇ ਲੈ ਕੇ ਗਏ ਕਿ ਨਹੀਂ ਜੇ ਅੱਜ ਅੱਜ ਭਾਈ ਸਾਹਿਬ ਨੂੰ ਨਹੀਂ ਪਤਾ ਕੌਣ ਸੀ ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਉਹਦੇ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾਰ ਲਈ ਸਰਦਾਰ ਸਰਦਾਰ ਦਮਨਦੀਪ ਸਰਦਾਰ ਦਮਨਦੀਪ ਸਿੰਘ ਨੇ ਮੁੱਦਾ ਚੁੱਕਿਆ ਸੀਗਾ ਅਸੀਂ ਸਰਦਾਰ ਦਮਨਦੀਪ ਨੇ ਗੱਲ ਕੀਤੀ ਅਸੀਂ ਫਿਰ ਮੁੰਨਾ ਜੀ ਨੇ ਇਹ ਮੁੱਦਾ ਚੁੱਕ ਪਿਆ ਦਮਨਦੀਪ ਕਾਉਂਸਲਰ ਸਾਹਿਬ ਜਿਹੜੇ ਸੀ ਜੀ ਹਾਂ ਜੀ ਹਾਂ ਜੀ ਉਹਨਾਂ ਨੇ ਮੁੱਦਾ ਚੁੱਕਿਆ ਕਿਉਂ ਚੁੱਕਿਆ ਕਿਉਂਕਿ 1500 ਘਰਾਂ ਦੇ ਇਸ ਉੱਪਰ ਦੇ ਘਰ ਤੋਂ ਰੋਟੀ ਖਾਂਦਾ ਮਹਾਜਾ ਕੀ 12-13000 ਰੁਪਏ ਤਨਖਾਹ ਆ ਯਾਰ ਜੇ ਸਰਕਾਰ 12-13000 ਨਹੀਂ ਦੇ ਸਕਦੀ ਜਿਹੜੇ ਅੰਦਰ ਪੀਪੀਐਮਚੇ ਬੈਠੇ ਆ 20 25 25000 ਰੁਪਇਆ ਕਿਉਂ ਲੈਣਦੇ ਆ ਮੈਨੂੰ ਐਸੀ ਦਾ ਜਵਾਬ ਚਾਹੀਦਾ 90 ਲੱਖ ਰੁਪਇਆ 90 ਲੱਖ ਰੁਪਇਆ ਬਜਟ ਆ ਰਿਹਾ ਮਹੀਨੇ ਦਾ 90 ਲੱਖ ਰੁਪਇਆ ਅਸੀਂ ਇੱਕ ਸਾਲ ਇੱਕ ਸਾਲ ਹੋ ਗਿਆ ਦਰਦ ਦਰਦ ਕੇ ਖਾਂਦੇ ਆ ਸਾਨੂੰ ਇੱਕ ਬੰਦਾ ਦੱਸ ਦੇ ਜਿੰਨੇ ਸੜਨਾ ਮੋੜਨਾ ਮੋੜਾ ਲਾਇਆ ਜੇ ਸਾਡੇ ਅੱਜ ਮੋੜਨਾ ਮੋੜਾ ਲਾ ਲਿਆ ਤੇ ਕੀ ਗੱਲ ਲੋਕਾਂ ਨੂੰ ਤਕਲੀਫ ਹੋ ਗਈ ਆ ਕਸੂਰ ਕਿਹਦਾ ਵਾ ਕਸੂਰ ਭਾਰੀ ਤੁਹਾਨੂੰ ਤੇ ਕਸੂਰ ਇਹਦੇ ਵਿੱਚ ਫਿਰ ਤੁਹਾਡੇ ਸਰਕਾਰ ਕਸੂਰ ਇਹ ਸਰਕਾਰ ਦਾ ਜਦੋਂ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਪਈ ਇੱਕ ਸਾਲ ਤੋਂ ਤੱਕੇ ਖਾ ਰਹੇ ਆਪਾਂ ਜੇ ਆਪਾਂ ਮੰਤਰੀ ਸਾਹਿਬ ਨੂੰ ਚੱਲ ਜਾ ਜਾਂ ਚੀਫ ਸੈਕਟਰੀ ਕੋਲ ਚੱਲ ਜਾ ਸਾਰੀ ਗੱਲ ਮੁੱਕੀ ਚੀਫ ਸੈਕਟਰੀ ਸਾਹਿਬ ਤੇ ਜਦੋਂ ਚੀਫ ਸੈਕਟਰੀ ਆਪਾਂ ਮਿਲ ਕੇ ਖੋਦਣੇ ਇਹ ਵੀ ਤੁਹਾਨੂੰ ਗੱਲ ਕਹੀ ਸੀ ਜਿਹੜਾ 500 ਕਰੋੜ ਦਾ ਪ੍ਰੋਜੈਕਟ ਆ 2 4 5 ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ ਪਰ ਕਦੋਂ ਮੈਨੂੰ ਇਸੀ ਦਾ ਜਵਾਬ ਚਾਹੀਦਾ ਇਹ ਕਦੋਂ ਚੱਲੂਗਾ ਇਹ ਨਹੀਂ ਨਹੀਂ ਇਹ ਮੇ ਲੋਕਾਂ ਦਾ ਰੁਜ਼ਗਾਰ ਕਦੋਂ ਮਿਲੂਗਾ ਕਦੋਂ ਮਿਲ ਲਗਾ